Amritsar ਦੇ ਬਿਆਸ ਇਲਾਕੇ ਦੇ ਵਿੱਚ ਬਰਸਾਤ ਆਫਤ ਬਣ ਕੇ ਆਈ ਹੈ। ਇਲਾਕੇ ਦੇ ਦੁੱਲੋ ਨੰਗਲ, ਬਾਬਾ ਸਾਵਨ ਸਿੰਘ ਅਤੇ ਬੁੱਢਾ ਪਿੰਡ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਏ ਨੇ। ਘਰਾਂ ਦੇ ਅੰਦਰ ਤੱਕ ਪਾਣੀ ਦਾਖਲ ਹੋ ਗਿਆ ਹੈ। ਲੋਕ ਘਰੋਂ ਬੇਘਰ ਹੋ ਗਏ ਨੇ, ਜਦਕਿ ਪ੍ਰਸ਼ਾਸਨ ਪੂਰੀ ਤਰ੍ਹਾਂ ਬੇਖਬਰ ਹੈ। ਪ੍ਰਸ਼ਾਸਨਿਕ ਅਧਿਕਾਰੀਆਂ ਨੇ ਹੁਣ ਪਿੰਡ ਦਾ ਦੌਰਾ ਕਰਨ ਦੇ ਨਾਲ ਪਾਣੀ ਦੀ ਨਿਕਾਸੀ ਕਰਨ ਦੀ ਗੱਲ ਆਖੀ ਹੈ।
ਕੋਈ ਤਾਂ ਦੇਖਣ ਤੱਕ ਤਾਂ ਆਇਆ ਹੀ ਨਹੀਂ ਆ। ਸਾਨੂੰ ਤੱਕ ਤਾਂ ਕੋਈ ਪੁੱਛਣ ਵੀ ਨਹੀਂ ਆਇਆ ਕਿ ਕੋਈ ਡੁੱਬ ਕੇ ਮਰ ਗਏ ਕਿ ਜਿਉਂਦੇ ਆ। ਕੋਈ ਨਹੀਂ ਆ, ਕੋਈ ਵੀ ਨਹੀਂ ਆ, ਨਾ ਕੋਈ ਨਾ ਕੋਈ ਸਰਪੰਚ ਆਇਆ ਨਾ। ਅਸੀਂ ਤਾਂ ਕਹਿਣ ਤੇ ਰਹੇ ਆ ਭਾਜੀ ਕਿ ਜੋ ਨੁਕਸਾਨ ਹੋਇਆ, ਚਲੋ ਗਰੀਬਾਂ ਦਾ ਜੋ ਨੁਕਸਾਨ ਹੈ ਉਹ ਭਰਪਾਈ ਕਰ ਸਕਦੇ ਆ, ਉਹ ਕਰ ਦੇਣ, ਤਾਂ ਸਾਡੀ ਰਾਹ ਬਣਾ ਦੇਣ। ਬੜੇ ਹੱਥ ਜੋੜ ਕੇ ਬੇਨਤੀ ਹੈਗੀ ਕਿ ਰਾਹ ਬਣਾ ਦੇਣ, ਪਾਣੀ ਦਾ ਨਿਕਾਸ ਬਣਾ ਦੇਣ।
Amritsar ਦੇ ਤਹਿਸੀਲ ਅਜਨਾਲਾ 'ਚ ਪੈਂਦੇ ਥਾਣਾ ਭਿੰਡੀ ਸੈਦਾਂ ਦੇ ਵਿੱਚ ਤੈਨਾਤ ਹਵਲਦਾਰ ਗੁਰਨਾਮ ਸਿੰਘ ਨੇ ਡਿਊਟੀ ਦੌਰਾਨ ਖੁਦਕੁਸ਼ੀ ਕਰ ਲਈ ਹੈ। ਮ੍ਰਿਤਕ ਨੇ ਆਪਣੇ ਕੁਆਟਰ 'ਚ ਜਾ ਕੇ ਸਰਕਾਰੀ ਰਾਈਫਲ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਪੁਲਿਸ ਨੇ ਸੁਸਾਈਡ ਨੋਟ ਨੂੰ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਪਤਾ ਨਹੀਂ, ਘਰੋਂ ਦੇ ਚੰਗੇ ਭਲੇ ਗਏ ਆ, ਕੋਈ ਗੱਲ ਹੀ ਨਹੀਂ। ਸਵਰਾਤੀ ਨਹੀਂ ਆਏ, ਸਵੇਰੇ ਆਏ, ਸਵੇਰੇ ਫਿਰ ਘਰੋਂ ਨਹਾ ਧੋ ਕੇ ਵਰਦੀ ਪਾ ਕੇ ਚਲੇ ਗਏ ਆ। ਇਹ ਵਰਦੀ ਡਿਊਟੀ ਆ, ਡਿਊਟੀ ਆ।
ਇੰਗਲੈਂਡ 'ਚ ਜੈਸਿਕਾ ਨਾਮਕ ਮਹਿਲਾ ਵੱਲੋਂ ਗੁਰੂ ਦੀ ਬਾਣੀ ਨੂੰ ਤੋੜ ਮਰੋੜ ਕੇ ਪੇਸ਼ ਕਰਨ ਦੇ ਮਾਮਲੇ 'ਚ ਪੰਜਾਬ ਦੇ ਈਸਾਈ ਧਰਮ ਦੇ ਨੁਮਾਇੰਦਿਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਦੇ ਨਾਲ ਮੁਲਾਕਾਤ ਕੀਤੀ ਹੈ। ਇਸ ਵਫਦ ਵੱਲੋਂ ਸਪਸ਼ਟ ਕੀਤਾ ਗਿਆ ਹੈ ਕਿ ਸਮੁੱਚਾ ਧਰਮ ਉਸ ਮਹਿਲਾ ਦੇ ਨਾਲ ਕੋਈ ਇਤਫਾਕ ਨਹੀਂ ਰੱਖਦਾ ਹੈ।
ਵਫਦ ਨੇ ਇਹੀ ਕਿਹਾ ਕਿ ਪੰਜਾਬ ਦੀ ਅਮਨ ਸ਼ਾਂਤੀ ਵਾਸਤੇ ਸਾਨੂੰ ਸਾਰਿਆਂ ਨੂੰ ਰਲ ਕੇ ਉਪਰਾਲਾ ਕਰਨਾ ਚਾਹੀਦਾ ਹੈ। ਜਿਹੜੇ ਲੋਕ ਇਸ ਤਰ੍ਹਾਂ ਦੇ ਕੋਈ ਕਿਸੇ ਵੀ ਧਰਮ ਦੇ ਖਿਲਾਫ ਬੋਲਦੇ ਨੇ, ਉਹਨਾਂ ਦਾ ਲੋਕਾਂ ਦਾ ਕੋਈ ਧਰਮ ਨਹੀਂ ਹੁੰਦਾ। ਜਿਹੜਾ ਸਾਡੇ ਲੋਕ ਜੋ ਕੁਛ ਉਹਨਾਂ ਨੇ ਬੋਲਿਆ, ਅਸੀਂ ਬਿਲਕੁਲ ਉਹਨਾਂ ਦੇ ਨਾਲ ਨਹੀਂ ਹਾਂ। ਜੋ ਸਗੋਂ ਜੋ ਬੀਬੀ ਬਾਹਰ ਬੈਠੀ ਜਿਸ ਨੇ ਕੁਛ ਐਸੀ ਸ਼ਬਦਾਵਲੀ ਵਰਤੀ, ਗੁਰਬਾਣੀ ਨੂੰ ਤਰੋੜ ਮੋੜ ਕੇ ਉਹਦੇ ਅਰਥਾਂ ਨੂੰ ਤਰੋੜ ਮੋੜ ਕੇ ਪੇਸ਼ ਕੀਤਾ ਹੈ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਉਸ ਦੇ ਉੱਤੇ ਵੀ ਕਾਰਵਾਈ ਕਰਵਾਉਣ ਦੇ ਵਾਸਤੇ ਆਪਣੇ ਉੱਥੇ ਜਿਹੜੇ ਸਾਡੇ ਲੋਕ ਨੇ ਉਹਨਾਂ ਨੂੰ ਕਹਿ ਦਿੱਤਾ।
ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਸਥਾਪਿਤ ਕੀਤੇ ਸਰਬੋੱਚ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਦਾ ਸਥਾਪਨਾ ਦਿਵਸ ਦੋ ਜੁਲਾਈ ਨੂੰ ਮਨਾਇਆ ਜਾਵੇਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰੈਸ ਨੋਟ ਜਾਰੀ ਕਰਕੇ ਇਹ ਜਾਣਕਾਰੀ ਦਿੱਤੀ ਹੈ। ਬਾਦਲ ਸਰਕਾਰ ਨੇ ਦਸ ਸਾਲਾਂ ਦੇ ਵਿੱਚ ਡੀ ਪੀ ਈ ਦੀਆਂ ਕਈ ਵਾਰ ਪੋਸਟਾਂ ਕੱਢੀਆਂ, ਟੈਸਟ ਲਏ, ਪਰ ਅਸਾਮੀਆਂ ਨਹੀਂ ਭਰੀਆਂ। ਇਹ ਦੋਸ਼ ਇੰਡੀਪੈਂਡੈਂਟ ਸਟੂਡੈਂਟ ਫੈਡਰੇਸ਼ਨ ਨੇ Amritsar ਵਿਖੇ ਪ੍ਰੈਸ ਕਾਨਫਰੰਸ ਕਰਕੇ ਅਕਾਲੀ ਸਰਕਾਰ ਤੇ ਲਗਾਏ ਨੇ।
ਫੈਡਰੇਸ਼ਨ ਨੇ ਹੁਣ ਕੈਪਟਨ ਸਰਕਾਰ ਤੋਂ ਆਸ ਲਾਈ ਹੈ।
ਬਾਦਲ ਸਰਕਾਰ ਨੇ ਪਿਛਲੇ ਜਿਹੜੀ ਦਸ ਸਾਲ ਉਹਨੇ ਰਾਜ ਕੀਤਾ, ਉਹਨੇ ਦਸ ਸਾਲ ਪੜ੍ਹੇ ਲਿਖੇ ਯੁਵਾ ਵਰਗ ਦਾ ਸ਼ੋਸ਼ਣ ਵੀ ਨਾਲ ਕੀਤਾ। ਦੋ ਹਜ਼ਾਰ ਛੇ ਤੋਂ ਡੀਪੀਈ ਦੀਆਂ ਪੋਸਟਾਂ ਜਿਹੜੀਆਂ ਉਹਨਾਂ ਨੇ ਕੱਢੀਆਂ, ਉਹ ਹਰ ਸਾਲ ਇੱਕ ਸਾਲ ਦਾ ਗੈਪ ਪਾ ਕੇ ਦੂਸਰੇ ਸਾਲ ਕੱਢਦੇ ਰਹੇ ਔਰ ਲਗਾਤਾਰ ਪੰਜ ਵਾਰ ਪੋਸਟਾਂ ਕੱਢੀਆਂ। ਸੱਤ ਸੌ ਰੁਪਏ ਫੀਸ ਦੇ ਹਿਸਾਬ ਦੇ ਨਾਲ ਉਹਨਾਂ ਨੇ ਕਰੋੜਾਂ ਰੁਪਏ ਇਕੱਠੇ ਕੀਤੇ ਯੂਥ ਕੋਲੋਂ, ਪਰ ਅੱਜ ਤੱਕ ਨੌਕਰੀ ਨਹੀਂ ਦਿੱਤੀ ਗਈ, ਨਾ ਹੀ ਉਹ ਪੋਸਟਾਂ ਭਰੀਆਂ ਗਈਆਂ। ਅੱਸੀ ਪਰਸੈਂਟ ਸਕੂਲ ਜਿਹੜੇ ਨੇ ਫਿਜ਼ੀਕਲ ਐਜੂਕੇਸ਼ਨ ਦੀ ਪੋਸਟਾਂ ਦੇ ਨਾਲ ਖਾਲੀ ਨੇ, ਉਹਨਾਂ ਨੂੰ ਅੱਜ ਤੱਕ ਨਹੀਂ ਭਰਿਆ ਗਿਆ। ਔਰ ਬਾਦਲ ਸਰਕਾਰ ਨੇ ਸਭ ਤੋਂ ਘਿਨਾਉਣਾ ਕੰਮ ਜਿਹੜਾ ਕੀਤਾ, ਜਨਵਰੀ ਦੋ ਹਜ਼ਾਰ ਸੋਲਾਂ ਡਿਊਰਿੰਗ ਇਲੈਕਸ਼ਨ ਉਹਨਾਂ ਨੂੰ ਜਦੋਂ ਅਨਾਉਂਸ ਹੋ ਗਏ, ਕੋਡ ਆਫ ਕੰਡਕਟ ਤੋਂ ਬਾਅਦ ਵੀ ਇਹਨਾਂ ਨੇ ਜਿਹੜੀਆਂ ਪੋਸਟਾਂ ਕੱਢੀਆਂ ਔਰ ਸੱਤ ਸੱਤ ਸੌ ਰੁਪਏ ਹਿਸਾਬ ਦੇ ਨਾਲ ਕਰੋੜਾਂ ਰੁਪਏ ਇਕੱਠੇ ਕੀਤੇ।